ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਡੀਐਨਡੀ ਫਾਰਮ ਦੇ YouTube channel ਉੱਤੇ ਸਾਰਿਆਂ ਦਾ ਸਵਾਗਤ ਆ। ਅੱਜ ਤੁਹਾਨੂੰ ਅਸੀਂ ਦੱਸਾਂਗੇ ਵੀ ਆਪਾਂ ਆਪਣੇ ਫਾਰਮ ਦੇ ਵਿੱਚ ਫੀਡ ਕਿਸ ਤਰ੍ਹਾਂ ਤਿਆਰ ਕਰਦੇ ਆ ਤੇ ਤੁਹਾਨੂੰ ਆਪਣੀ ਬਿਲਡਿੰਗ ਦਿਖਾ ਦਿੰਨੇ ਆ। ਦੇਖ ਸਕਦੇ ਹੋ, ਆ ਆਪਣਾ ਸ਼ੈੱਡ ਆ ਤੇ ਆ ਆਪਣੀ ਫੀਡ ਵਾਲੀ ਫੈਕਟਰੀ ਆ। ਤੇ ਚਲੋ ਫਿਰ ਤੁਹਾਨੂੰ ਇੱਕ ਵਾਰੀ ਆਪਣੀ ਫੀਡ ਵਾਲੀ ਫੈਕਟਰੀ ਵਿਜ਼ਿਟ ਕਰਵਾ ਦਿੰਨੇ ਆ। ਜੇ ਦੇਖਿਆ ਜਾਵੇ ਪਿੱਗ ਫਾਰਮ ਦੇ ਵਿੱਚ ਸਭ ਤੋਂ ਵੱਧ ਜ਼ਰੂਰੀ ਆ ਉਹ ਹੈਗਾ ਫੀਡ ਫਾਰਮੂਲੇਸ਼ਨ। ਜੇਕਰ ਤੁਸੀਂ ਇੱਕ ਵਧੀਆ ਤਰੀਕੇ ਦੇ ਵਧੀਆ ਤਰੀਕੇ ਨਾਲ ਕਾਮਯਾਬ ਫਾਰਮਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਫਾਰਮੂਲੇਸ਼ਨ ਦੇ ਉੱਤੇ ਆਪਣੀ ਫੀਡ ਬਣਾਉਣੀ ਪਊਗੀ, ਜਾਂ ਫਿਰ ਤੁਸੀਂ ਸੋਚ ਸਕਦੇ ਹੋ ਵੀ ਜੇ ਅਸੀਂ ਬਹੁਤ ਵੱਡੇ ਲੈਵਲ ਤੇ ਕੰਮ ਕਰਨਾ ਵਾ ਤਾਂ ਤੁਹਾਨੂੰ ਆਪਣੀ ਫੀਡ ਬਣਾਉਣੀ ਪੈਣੀ ਆ। ਤੁਸੀਂ ਇਹ ਨਾ ਸੋਚੋ ਵੀ ਹਾਂ ਅਸੀਂ ਫੀਡ ਫੈਕਟਰੀਆਂ ਤੋਂ ਜਾਂ ਫਿਰ ਜਾਂ ਫਿਰ ਕਹਿ ਸਕਦੇ ਹਾਂ ਵੀ ਆਪਾਂ ਮਤਲਬ ਅਲੱਗ-ਅਲੱਗ ਕੰਪਨੀਆਂ ਤੋਂ ਫੀਡ ਖਰੀਦ ਕੇ ਤੇ ਆਪਾਂ ਆਪਣੇ ਜਾਨਵਰਾਂ ਦੀ ਵਧੀਆ ਗਰੋਥ ਲੈ ਲਾਂਗੇ ਜਾਂ ਆਪਣੇ ਫਾਰਮ ਨੂੰ ਵਧੀਆ ਤਰੀਕੇ ਨਾਲ ਸਟੇਬਲ ਕਰ ਸਕਾਂਗੇ। ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਜੇ ਤੁਸੀਂ ਮਤਲਬ ਕਿ ਵੀ ਕਿਸੇ ਕੰਪਨੀ ਤੋਂ ਫੀਡ ਲੈ ਕੇ ਜਾਂ ਫਿਰ ਕਿਸੇ ਕੰਪਨੀ ਨਾਲ ਕੋਲੈਬ ਕਰਕੇ ਆਪਣੇ ਫਾਰਮ ਤੇ ਕੰਮ ਕਰਦੇ ਹੋ ਤਾਂ ਤੁਸੀਂ ਕਾਮਯਾਬ ਹੋ ਜਾਓਗੇ, ਕਿਉਂਕਿ ਜਿੰਨਾ ਆਪਣਾ ਜੋ ਆਪਣਾ ਮੇਨ ਪ੍ਰੋਫਿਟ ਆ ਉਹ ਆਪਾਂ ਨੂੰ ਆਪਣੇ ਖਰਚੇ ਦੇ ਵਿੱਚੋਂ ਹੀ ਮਿਲਣਾ, ਤੇ ਪਿੱਗ ਫਾਰਮਿੰਗ ਦੇ ਵਿੱਚ ਸਭ ਤੋਂ ਵੱਡਾ ਖਰਚਾ ਹੀ ਫੀਡ ਦਾ ਵਾ। ਜੇ ਆਪਾਂ ਇਸ ਖਰਚੇ ਨੂੰ ਘਟਾਉਣਾ ਵਾ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਫੀਡ ਦੇ ਉੱਤੇ ਕੰਮ ਕਰਨਾ ਪਊਗਾ। ਫੀਡ ਉੱਤੇ ਕੰਮ ਕਰਨ ਦੇ ਲਈ ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਫੀਡ ਦੇ ਵਿੱਚ ਪਾਉਣਾ ਕੀ ਕੀ ਆ। ਜਿੱਦਾਂ ਕਿੱਦਾਂ ਕਿ ਤੁਹਾਨੂੰ ਪਤਾ ਹੀ ਆ ਆਪਣੇ ਫਾਰਮ ਬਾਰੇ, ਆਪਣਾ ਫਾਰਮ ਸਾਰਾ ਫੀਡ ਦੇ ਉੱਤੇ ਕੰਮ ਕਰਦੇ ਆ ਆਪਾਂ। ਤੇ ਆਹ ਆਪਣੇ ਫਾਰਮ ਦਾ ਅੰਦਰਲਾ ਵਿਊ ਆ। ਹੁਣ ਟਾਈਮ ਆ, ਲੈਟ ਲਾਈਨ ਆ ਦੇ, ਤੁਸੀਂ ਦੇਖ ਸਕਦੇ ਹੋ ਆਪਣਾ ਡਰਾਈ ਫਰੂਟ ਉੱਤੇ ਕੰਮ ਆ ਬਿਲਕੁਲ। ਜੇ ਤੁਸੀਂ ਆਪਣੇ ਫਾਰਮ ਦੇ ਵਿੱਚ ਘੱਟ ਸਮੇਂ ਦੇ ਵਿੱਚ ਚਾਹੁੰਦੇ ਹੋ ਵੀ ਆਪਣਾ ਜਾਨਵਰ ਜਲ ਜਲਦੀ ਨਾਲੋਂ ਪਹਿਲਾਂ ਤਿਆਰ ਹੋ ਜਾਵੇ ਤੇ ਵਧੀਆ ਗਰੋਥ ਰੇਟ ਲੈ ਕੇ ਆਵੇ, ਐਫ ਸੀ ਆਰ ਵਗੈਰਾ ਜਿੰਨੀ ਆਪਣੇ ਫਾਰਮ ਦੀ ਘੱਟ ਹੋਊਗੀ, ਐਫ ਸੀ ਆਰ ਦਾ ਮਤਲਬ ਹੁੰਦਾ ਵੀ ਜਿੰਨੀ ਆਪਾਂ ਘੱਟ ਤੋਂ ਘੱਟ ਫੀਡ ਖਿਲਾ ਕੇ ਆਪਣੇ ਜਾਨਵਰ ਨੂੰ ਤੇ ਵੱਧ ਤੋਂ ਵੱਧ ਵਜਨ ਲੈ ਲਈਏ, ਇਹ ਲੈਣਾ ਬਹੁਤ ਜ਼ਰੂਰੀ ਆ। ਜੇਕਰ ਆਪਾਂ ਵਜਨ ਫੀਡ ਜ਼ਿਆਦਾ ਪਾ ਰਹੇ ਆ ਤਾਂ ਵੀ ਆਪਾਂ ਨੂੰ ਘਾਟਾ ਵਾ, ਜੇਕਰ ਫਿਰ ਘੱਟ ਪਾ ਰਹੇ ਆ ਉਹ ਤਾਂ ਓਬਵੀਅਸਲੀ ਆਪਾਂ ਨੂੰ ਪਤਾ ਹੀ ਹੋਆ ਵੀ ਆਪਣੇ ਜਾਨਵਰ ਨੇ ਸਹੀ ਗਰੋਥ ਨਹੀਂ ਦੇਣੀ ਹੈਗੀ। ਤੇ ਤੁਹਾਡੇ ਫਾਰਮ ਦੇ ਵਿੱਚ ਤੁਹਾਡੇ ਜਾਨਵਰਾਂ ਦੀ ਸਕਿਨ ਹੀ ਤੁਹਾਨੂੰ ਦੱਸ ਦੂਗੀ ਵੀ ਤੁਹਾਡੇ ਜਾਨਵਰ ਕਿੰਨੇ ਕੁ ਹੈਲਥੀ ਨੇ ਜਾਂ ਕਿੰਨੇ ਕੁ ਵਧੀਆ ਨੇ।
ਤੇ ਸਭ ਤੋਂ ਵੱਡੀ ਗੱਲ, ਆਪਾਂ ਨੂੰ ਫੀਡ ਫਾਰਮੂਲੇਸ਼ਨ ਤੇ ਕੰਮ ਕਰਨਾ ਚਾਹੀਦਾ। ਜਿਵੇਂ ਕਿ ਹੁਣ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਆਪਣੇ ਫਾਰਮ ਦੇ ਵਿੱਚ ਇਸ ਮਹੀਨੇ ਅਪ੍ਰੈਲ ਮਹੀਨੇ ਦੀ ਛੇ ਮਾਰਚ ਤੋਂ ਲੈ ਕੇ ਦਸ ਮਾਰਚ ਤੱਕ ਇੱਕ ਸਟੂਡੈਂਟਸ ਦਾ, ਟ੍ਰੇਨਿੰਗ ਦਾ ਬੈਚ ਸਟਾਰਟ ਕਰਨ ਕਰਨ ਜਾ ਰਹੇ ਹਾਂ ਤੇ ਉਹਦੀ ਫੀਸ ਪੰਜ ਹਜ਼ਾਰ ਰੁਪਏ ਆ। ਜੇਕਰ ਤੁਸੀਂ ਸਾਡੇ ਨਾਲ ਜੁੜਦੇ ਹੋ ਤਾਂ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਤਰੀਕੇ ਨਾਲ ਟ੍ਰੇਨਿੰਗ ਕਰਵਾਵਾਂਗੇ। ਸਭ ਤੋਂ ਵੱਡੀ ਗੱਲ ਆ ਜੋ ਕਿ ਪੂਰੇ, ਮੈਨੂੰ ਨਹੀਂ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਤੇ ਕੋਈ ਵੀ ਬੰਦਾ ਫੀਡ ਫਾਰਮੂਲੇਸ਼ਨ ਦੇ ਉੱਤੇ ਕੰਮ ਕਰਦਾ ਹੋਊਗਾ ਜਾਂ ਫਿਰ ਕੋਈ ਵੀ ਫਾਰਮਰ ਇਦਾਂ ਦਾ ਹੋਊਗਾ ਜਿਨ੍ਹਾਂ ਦੀ ਆਪਣੀ ਓਨ ਫੀਡ ਫਾਰਮੂਲੇਸ਼ਨ ਹੋਵੇ ਤੇ ਉਹ ਆਪ ਉਹਨਾਂ ਦਾ ਫੀਡ ਪਲਾਂਟ ਲਾਇਆ ਹੋਵੇ। ਆਪਾਂ ਫੀਡ ਪਲਾਂਟ ਤੋਂ ਲੈ ਕੇ ਫੀਡ ਫਾਰਮੂਲੇਸ਼ਨ ਤੱਕ ਆਪਾਂ ਸਾਰਾ ਕੁਝ ਆਪਣੇ ਫਾਰਮ ਤੇ ਆਪ ਬਣਾਉਂਦੇ ਆ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਬਾਇਓ ਸਿਕਿਉਰਿਟੀ ਦੀ। ਜੇਕਰ ਤੁਸੀਂ ਰਾਅ ਮਟੀਰੀਅਲ ਖਰੀਦ ਕੇ ਆਪਣੇ ਫਾਰਮ ਦੇ ਉੱਤੇ ਆਪਣੀ ਫੀਡ ਬਣਾਉਂਦੇ ਹੋ ਤਾਂ ਇਹਦੇ ਨਾਲ ਤੁਹਾਡੇ ਫਾਰਮ ਦੇ ਉੱਤੇ ਬਿਮਾਰੀਆਂ ਆਉਣ ਦਾ ਜੋ ਖਤਰਾ ਉਹ ਲਗਭਗ ਚਾਲੀ ਪੰਜਾਹ ਪਰਸੈਂਟ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਘਟ ਜਾਂਦਾ ਵਾ, ਕਿਉਂਕਿ ਜੇ ਆਪਾਂ ਕਿਸੇ ਫੀਡ ਵਾਲੀ ਦੁਕਾਨ ਤੋਂ ਜਾਂ ਫੀਡ ਵਾਲੀ ਫੈਕਟਰੀ ਤੋਂ ਫੀਡ ਚੱਕਦੇ ਆ, ਉਹਦੇ ਨਾਲ ਥੋੜ੍ਹਾ ਜਿਹਾ ਬਾਇਓ ਸਿਕਿਉਰਿਟੀ ਦਾ ਚੱਕਰ ਪੈ ਜਾਂਦਾ ਵਾ, ਜਿਹਦੇ ਨਾਲ ਕਿ ਆਪਣਾ ਫਾਰਮ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਦਾ ਸਾਰਾ ਫਾਰਮ ਵੀ ਖਾਲੀ ਹੋ ਸਕਦਾ ਵਾ। ਤੇ ਜੋ ਗੱਲ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣੀ ਸੀ ਵੀ ਆਪਾਂ ਫੀਡ ਕਿੱਦਾਂ ਬਣਾਉਂਦੇ ਆ, ਆਜੋ ਆਪਾਂ ਤੁਹਾਨੂੰ ਫੀਡ ਦਿਖਾ ਦਿੰਨੇ ਆ।